ਹਾਂਜੀ, ਕਿੱਦਾਂ ਫਿਰ? ਸਵਾਗਤ ਹੈ ਜੀ ਆਪਣੇ ਚੈਨਲ ਤੇ। ਲਓ ਜੀ, ਆ ਗਏ ਆ ਸ਼ੇਖੂਪੁਰ। ਸਮਾਂ ਹੋ ਗਿਆ 7:22 ਮਿੰਟ ਦਾ।
ਨਹੀਂ, ਨਹੀਂ।
ਜੀ, ਆਪਾਂ ਵੀ ਇਹਦੇ ਵਿੱਚ ਬਹਿਣਾ। ਦੋਸਤੋ, ਆਪਾਂ ਬੈਠੇ ਆ ਸਾਰਿਆਂ ਤੋਂ ਮੂਹਰੇ, ਐਡਵੈਂਚਰ ਕਰਨ ਜਾ ਰਹੇ ਆ। ਆ ਗਏ ਆ ਜੀ ਬਾਹਰ ਆਪਾਂ ਤੇ ਮਜ਼ਾ ਆਇਆ ਝੂਲੇ ਦੇ ਵਿੱਚ ਬਹਿ ਕੇ। ਹਾਂਜੀ, ਕਿੱਦਾਂ ਫਿਰ? ਸਵਾਗਤ ਹੈ ਜੀ ਆਪਣੇ ਚੈਨਲ ਤੇ। ਤੇ ਦਿਨ ਐਤਵਾਰ 25 ਮਈ 2025 ਤੇ ਚੱਲੇ ਆ ਜੀ ਮਾਤਾ ਭੱਦਰਕਾਲੀ ਦੇ ਮੰਦਿਰ ਮੱਥਾ ਟੇਕਣ ਸ਼ੇਖੂਪੁਰ ਜ਼ਿਲ੍ਹਾ ਕਪੂਰਥਲਾ ਵਿਖੇ। ਤੇ ਸਾਲਾਨਾ ਮੇਲਾ ਹੁੰਦਾ ਜੀ, ਮੇਲਾ 2 ਦਿਨ ਪਹਿਲਾਂ ਲੰਘਿਆ ਤੇ ਆਪਾਂ ਅੱਜ ਸਮਾਂ ਮਿਲਿਆ ਤਾਂ ਆਪਾਂ ਅੱਜ ਚੱਲੇ ਆ ਜੀ। ਤੇ ਪੂਰਾ ਵਲੌਗ ਦੇਖਣ ਲਈ ਐਂਡ ਤੱਕ ਜੁੜੇ ਰਹੋ ਜੀ। ਹਾਂਜੀ ਦੋਸਤੋ, ਆਪਾਂ ਹੁਣ ਤੁਰ ਪਏ ਆ ਜੀ ਸ਼ੇਖੂਪੁਰ ਨੂੰ। ਤੇ ਸ਼ੇਖੂਪੁਰ ਦੀ ਆਪਾਂ ਵਾਟ ਦੀ ਗੱਲ ਕਰੀਏ ਤਾਂ ਆਪਣੇ ਪਿੰਡ ਤੋਂ ਲਗਭਗ 15 ਕਿਲੋਮੀਟਰ ਪੈਂਦਾ। ਤੇ ਇਸ ਸਫ਼ਰ ਦੇ ਵਿੱਚ ਬਹੁਤ ਸੋਹਣੇ ਸੋਹਣੇ ਪਿੰਡ ਥੇਹ ਵਾਲਾ, ਕਾਹਨਾ, ਮਿੱਠੜਾ, ਮੁਰਾਦਪੁਰ ਤੇ ਹੁਸੈਨਪੁਰ ਤੋਂ ਹੁੰਦੇ ਹੋਏ RCF ਵਿੱਚ ਦੀ ਲੰਘ ਕੇ ਤੇ ਆਪਾਂ ਉਸ ਤੋਂ ਅੱਗੇ ਸ਼ੇਖੂਪੁਰ ਪਹੁੰਚਾਂਗੇ। ਤੇ ਪਰਿਵਾਰ ਨਾਲ ਜਾ ਰਹੇ ਆ, ਆਲਾ ਦੁਆਲਾ ਵੇਖਦੇ ਹੋਏ ਤੇ ਸ਼ਾਮ ਦਾ ਵੇਲਾ ਵਧੀਆ ਲੱਗ ਰਿਹਾ ਸਫ਼ਰ। ਤੇ ਵਲੌਗ ਨੂੰ ਐਂਡ ਤੱਕ ਤੁਸੀਂ ਜ਼ਰੂਰ ਦੇਖਣਾ। ਆਹ ਜਿਹੜੀ ਤੁਸੀਂ ਗਰਾਊਂਡ ਦੇਖ ਰਹੇ ਹੋ, ਪਿੰਡ ਮਿੱਠੜੇ ਦੀ ਖੂਬਸੂਰਤੀ ਨੂੰ ਨਿਹਾਰਦੀ ਆ। ਤੇ ਹਰ ਐਤਵਾਰ ਇਸ ਜਗ੍ਹਾ ਤੇ ਨੌਜਵਾਨ ਕ੍ਰਿਕਟ ਖੇਡਣ ਆਉਂਦੇ ਆ ਦੂਰੋਂ ਦੂਰੋਂ ਤੇ ਲਾਗੇ ਬੰਨੇ ਪਿੰਡਾਂ ਦੇ ਵੀ, ਜੋ ਆਪਣਾ ਵਿਹਲਾ ਸਮਾਂ ਬਤੀਤ ਕਰਦੇ ਆ। ਹਾਂਜੀ ਦੋਸਤੋ, ਸਾਹਮਣੇ ਜਿਹੜਾ ਤੁਸੀਂ ਲਾਲ ਰੰਗ ਦੇਖ ਰਹੇ ਹੋ, ਇਹ ਹੈ ਹੁਸੈਨਪੁਰ ਦਾ ਸਟੇਸ਼ਨ, ਰੇਲਵੇ ਸਟੇਸ਼ਨ। ਤੇ ਇਹ ਟੀ ਪੁਆਇੰਟ ਵਾਲਾ ਮੋੜ ਪੈਂਦਾ ਜੀ, ਇੱਥੋਂ ਆਪਣੇ ਪਿੰਡ ਨੂੰ ਮੋੜ ਮੁੜ ਜਾਂਦਾ। ਤੇ ਹੁਣ ਆਪਾਂ ਖੱਬੇ ਹੱਥ ਮੁੜੇ ਆ ਜੀ ਸ਼ੇਖੂਪੁਰ ਵੱਲ ਨੂੰ। ਪਹਿਲਾਂ ਆਏਗਾ RCF ਤੇ ਉਸ ਤੋਂ ਬਾਅਦ ਆਏਗਾ ਸ਼ੇਖੂਪੁਰ। RCF ਦੇ 1, 2, 3 ਨੰਬਰ ਗੇਟ ਆਉਣਗੇ ਤੇ ਉਸ ਤੋਂ ਬਾਅਦ ਆਪਾਂ ਸ਼ੇਖੂਪੁਰ ਵਿੱਚ ਐਂਟਰ ਕਰ ਜਾਂਗੇ। ਤੇ ਜਦੋਂ ਦੋਸਤੋ ਆਪਾਂ ਇਸ ਰੋਡ ਤੇ ਚੜ੍ਹਦੇ ਆ ਤੇ ਬੇਹੱਦ ਟ੍ਰੈਫਿਕ ਹੁੰਦੀ ਆ ਸ਼ਾਮ ਦੇ ਵੇਲੇ, ਤਾਂ ਗੇਟ ਦੇ ਅੱਗੇ ਬਹੁਤ ਜ਼ਿਆਦਾ ਰਸ਼ ਹੁੰਦਾ ਤੇ ਧਿਆਨ ਨਾਲ ਵੀ ਚੱਲਣਾ ਪੈਂਦਾ ਇਸ ਰੋਡ ਤੇ।
ਤੇ ਟ੍ਰੈਫਿਕ ਤਾਂ ਚਲੋ ਅੱਜ ਕੱਲ੍ਹ ਹਰ ਘਰ ਦੇ ਵਿੱਚ ਗੱਡੀ ਹੈਗੀ ਆ ਤੇ ਕੋਈ ਵੀ ਬੰਦਾ ਆ ਬਾਜ਼ਾਰ ਆਉਂਦਾ ਆ ਤਾਂ ਆਪਣੇ ਸਾਧਨ ਲੈ ਕੇ ਤਾਂ ਆਉਂਦਾ ਹੀ ਆ।
ਲਓ ਜੀ, ਆ ਗਏ ਆ ਸ਼ੇਖੂਪੁਰ। ਸਮਾਂ ਹੋ ਗਿਆ 7:22 ਮਿੰਟ ਦਾ। ਤੁਰਦੇ ਤੁਰਦੇ ਲੇਟ ਹੋ ਗਏ। ਇਹ ਆ ਜੀ ਗੇਟ, ਮਾਤਾ ਭੱਦਰਕਾਲੀ ਦਾ ਗੇਟ। ਸੰਗਤ ਅੱਜ ਵੀ ਕਾਫੀ ਲੱਗਦੀ ਆ। ਪਹੁੰਚ ਗਏ ਆ ਜੀ। ਅੱਜ ਵੀ ਬਹੁਤ ਜ਼ਿਆਦਾ ਸੰਗਤ ਹੈਗੀ ਐਤਵਾਰ ਤੇ ਸਾਡੇ ਵਰਗੇ ਕਈ ਰਸ਼ ਤੋਂ ਡਰਦੇ ਜ਼ਿਆਦਾ ਨਹੀਂ ਆਉਂਦੇ ਇੱਥੇ। ਤੇ ਅਸੀਂ ਵੀ ਅੱਜ ਸੋਚਿਆ ਸੀਗਾ ਵੀ ਸੰਗਤ ਥੋੜ੍ਹੀ ਹੋਣੀ ਆ ਤੇ ਐਤਵਾਰ ਚੱਲਾਂਗੇ, ਪਰ ਸੰਗਤ ਅੱਜ ਵੀ ਬਹੁਤ ਆ, ਬਹੁਤ ਜ਼ਿਆਦਾ। ਗੱਡੀ ਲੱਗਣ ਨੂੰ ਵੀ ਜਗ੍ਹਾ ਬਹੁਤ ਔਖਾ ਕੰਮ ਹੋਇਆ ਪਿਆ ਇੱਥੇ, ਜਗ੍ਹਾ ਨਹੀਂ ਮਿਲਦੀ। ਬਾਈ ਆਪਾਂ ਜਿੰਨਾ ਸੋਚਿਆ ਸੀਗਾ ਉਹ ਤੋਂ ਕਿਤੇ ਜ਼ਿਆਦਾ ਰਸ਼ ਆ ਅੱਜ ਵੀ ਮੇਲੇ ਤੇ ਤੀਜੇ ਦਿਨ। ਪਰਸੋਂ ਮੇਲਾ ਸੀਗਾ, ਸ਼ੁੱਕਰਵਾਰ, ਸ਼ਨੀਵਾਰ ਗੈਪ ਤੇ ਐਤਵਾਰ ਵੀ। ਪੰਘੂੜੇ, ਦੁਕਾਨਾਂ ਹਾਲੇ ਤੱਕ ਉੱਦਾਂ ਹੀ ਲੱਗਿਆ ਹੋਇਆ ਸਾਰਾ ਕੁਝ। ਬਹੁਤ ਸੰਗਤ ਆ ਬਈ। ਦੇਖੋ ਕਿੰਨੀਆਂ ਲਾਈਨਾਂ ਲੱਗੀਆਂ ਹੋਈਆਂ ਹਾਲੇ ਵੀ।
ਹਾਂਜੀ ਦੋਸਤੋ, ਮੇਲੇ ਦਾ ਮਾਹੌਲ ਬਹੁਤ ਵਧੀਆ ਚੱਲ ਰਿਹਾ ਜੀ ਤੇ ਲਾਈਨ ਵਿੱਚ ਖੜ੍ਹੇ ਆ ਤੇ ਕੋਈ ਦਿੱਕਤ ਪਰੇਸ਼ਾਨੀ ਨਹੀਂ। ਵੱਡੇ ਵੱਡੇ ਕੂਲਰ ਹਵਾ ਵਾਸਤੇ ਲੱਗੇ ਹੋਏ ਆ ਤੇ ਜਿਨ੍ਹਾਂ ਦਾ ਕਰਕੇ ਗਰਮੀ ਮਹਿਸੂਸ ਨਹੀਂ ਹੋ ਰਹੀ ਤੇ ਲਾਈਨਾਂ ਵੀ ਸਟੈਪ ਬਾਏ ਸਟੈਪ ਹੌਲੀ ਹੌਲੀ ਚੱਲਦੀਆਂ ਜਾ ਰਹੀਆਂ ਤੇ ਕਿਸੇ ਵੀ ਤਰ੍ਹਾਂ ਦੀ ਕਹਿ ਲਓ ਵੀ ਧੱਕਾ ਮੁੱਕੀ ਨਹੀਂ ਹੋ ਰਹੀ। ਸੰਗਤ ਬੜੀ ਸ਼ਰਧਾ ਨਾਲ ਮੱਥਾ ਟੇਕਣ ਜਾ ਰਹੀਆਂ। ਦੋਸਤੋ, ਮੱਥਾ ਟੇਕਣ ਦੇ ਨਾਲ ਨਾਲ ਸੰਗਤ ਨਾਲ ਗੱਲਾਂ ਬਾਤਾਂ ਵੀ ਚੱਲ ਰਹੀਆਂ ਤੇ ਪਤਾ ਲੱਗਾ ਕਿ ਬਹੁਤ ਦੂਰੋਂ ਦੂਰੋਂ ਸੰਗਤ ਮੱਥਾ ਟੇਕਣ ਆ ਰਹੀ ਆ। ਕਾਫੀ ਪਿੰਡਾਂ ਵਾਲੇ ਲੋਕ ਵੀ ਇੱਥੇ ਮੱਥਾ ਟੇਕਣ ਆ ਰਹੇ ਆ ਤੇ ਮੇਲੇ ਦੀ ਖੂਬਸੂਰਤੀ ਨੂੰ ਵਧਾ ਰਹੇ ਆ।
ਨਹੀਂ, ਨਹੀਂ। ਬੋਲ ਸੱਚੇ ਦਰਬਾਰ ਕੀ ਜੈ।
ਇੱਕ ਹੋਰ ਹੋ ਜਵੇ।
ਜੈਕਾਰਾ ਮਾਂ ਸ਼ੇਰਾਂ ਵਾਲੀ ਦਾ। ਬੋਲ ਸੱਚੇ ਦਰਬਾਰ ਕੀ ਜੈ। ਜੈ।
ਨਾਲ ਆਪਾਂ ਆ ਗਏ ਆ ਜੀ ਮੱਥਾ ਟੇਕ ਕੇ ਬਾਹਰ। ਕਰੀਬ ਪੂਰਾ 1 ਘੰਟੇ ਦਾ ਟਾਈਮ ਲੱਗਾ ਤੇ ਪਰ ਆਹੋ ਜੀ, ਤੇ ਸੰਗਤ ਤਾਂ ਬਹੁਤ ਜ਼ਿਆਦਾ ਸੀ, ਵੱਡੇ ਕੂਲਰ ਲੱਗੇ ਸੀ, ਬਾਹਲਾ ਮਹਿਸੂਸ ਨਹੀਂ ਹੋਇਆ ਲਾਈਨ 'ਚ ਲੱਗਿਆ ਦਾ, ਕਿਉਂਕਿ ਲਾਈਨ ਵੀ ਹੌਲੀ ਹੌਲੀ ਤੁਰਦੀ ਰਹੀ। ਤੇ ਇੱਕ ਤੁਸੀਂ ਵੀਡੀਓ ਵਿੱਚ ਵੇਖਿਆ ਹੋਣਾ, ਪਿੱਛੇ ਬੱਚੇ ਜੈਕਾਰੇ ਲਾਉਂਦੇ ਸੀ ਤੇ ਬਹੁਤ ਪਿਆਰੇ ਸੀਗੇ ਬੱਚੇ, ਤੇ ਉਹਨਾਂ ਨੇ ਕਾਫੀ ਮਸਤੀ ਕੀਤੀ ਆਪਣੇ ਨਾਲ, ਤਾਂ ਆਪਾਂ ਵੀ ਉਹਨਾਂ ਨਾਲ ਕਾਫੀ ਮਸਤੀ ਕੀਤੀ ਤੇ ਕਾਫੀ ਜੈਕਾਰੇ ਲਾਏ ਉਹਨਾਂ ਨੇ। ਤੇ ਜਦੋਂ ਐਡੀ ਵੱਡੀ ਲਾਈਨ ਵਿੱਚ ਇੱਦਾਂ ਦੇ ਮਸਤੀ ਵਾਲੇ ਬੱਚੇ ਮਿਲ ਜਾਣ ਤਾਂ ਫਿਰ ਟਾਈਮ ਦਾ ਵੀ ਨਹੀਂ ਪਤਾ ਲੱਗਦਾ। ਤੇ ਇੱਦਾਂ ਦੇ ਲੋਕ ਅਕਸਰ ਮਿਲ ਹੀ ਜਾਂਦੇ ਆ, ਚੰਗੇ ਲੋਕ ਵੀ ਹੁੰਦੇ ਆ ਤੇ ਮਾੜੇ ਲੋਕ ਵੀ ਹੁੰਦੇ, ਪਰ ਆਪਾਂ ਨੂੰ ਵਧੀਆ ਲੋਕ ਮਿਲੇ ਅੱਜ। ਮਸਤੀ ਕੀਤੀ ਆਪਾਂ ਬੱਚਿਆਂ ਦੇ ਨਾਲ। ਤੇ ਹੁਣ ਦੇਖਦੇ ਆ ਜੀ ਜਾ ਕੇ ਬਾਹਰ ਦਾ ਮਾਹੌਲ ਤੇ ਮਾਰਕੀਟ ਵੇਖਦੇ ਆ, ਜੇ ਕੁਝ ਪਸੰਦ ਆਉਂਦਾ ਤੇ ਜਾਂ ਝੂਟੇ ਮਾਟੇ ਲੈਣੇ ਹੋਏ ਦੇਖਦੇ ਆ ਜਾ ਕੇ। ਜੀ, ਆਪਾਂ ਵੀ ਇਹਦੇ ਵਿੱਚ ਬਹਿਣਾ ਤੇ ਦੇਖ ਕੇ ਤਾਂ ਹਲੇ ਡਰ ਲੱਗਦਾ ਏ। ਆ ਗਿਆ ਵਾਪਸ ਇਹ। ਐ ਟੀਸੀ ਤੋਂ ਮੋੜ ਕੇ ਲਿਆਇਆ। ਓਏ ਸ਼ਾਬਾਸ਼, ਪੂਰੀਆਂ ਬਾਰੀਆਂ ਲਵਾਉਂਦਾ ਇਹ। ਤੇ ਆਪਾਂ ਵੀ ਇਹਦੇ ਵਿੱਚ ਬਹਿ ਕੇ ਨਜ਼ਾਰੇ ਦੇਖਦੇ ਆ, ਦੇਖਦੇ ਆ ਆਪਣਾ ਪਹਿਲਾ ਤਜਰਬਾ ਕਿਵੇਂ ਦਾ ਰਹਿੰਦਾ ਇਹਦੇ ਵਿੱਚ। ਦੋਸਤੋ, ਆਪਾਂ ਬੈਠੇ ਆ ਸਾਰਿਆਂ ਤੋਂ ਮੂਹਰੇ, ਦੇਖਦੇ ਆ ਤਜਰਬਾ ਕਿਹੋ ਜਿਹਾ ਰਹਿੰਦਾ। ਵਿੱਚ ਬੈਠ ਕੇ ਤੁਹਾਨੂੰ ਵਿਊ ਦਿਖਾਉਂਦੇ ਆ।
ਐਡਵੈਂਚਰ ਕਰਨ ਜਾ ਰਹੇ ਆ। ਚੌਲ ਚੂਲ ਖਾਧੇ ਹੋਏ ਆ, ਕਿਤੇ ਬਾਹਰ ਨਾ ਜਾਣਾ, ਇਹ ਡਰ ਆ। ਬਾਕੀ ਤਾਂ ਚਲੋ ਡਰ ਡੂਰ ਝੱਲ ਲਾਂਗੇ। ਦੇਖਦੇ ਆ ਤਜਰਬਾ ਕਿਹੋ ਜਿਹਾ ਰਹਿੰਦਾ। ਫਿਲਹਾਲ ਯਾਰ ਇਕੱਲੇ ਆ ਇਹਦੇ ਵਿੱਚ, ਪਿੱਛੇ ਸਾਰੀਆਂ ਸੀਟਾਂ ਖਾਲੀ। ਇਹ ਕੜੀ ਹੀ ਵੀ ਤਜਰਬਾ ਕਰਕੇ ਦੇਖਣਾ ਇਹਦਾ, ਉਹ ਲੱਗੇ ਕਰਨ। ਆ ਗਏ ਆ ਜੀ ਬਾਹਰ ਆਪਾਂ, ਤੇ ਮਜ਼ਾ ਆਇਆ ਝੂਲੇ ਦੇ ਵਿੱਚ ਬਹਿ ਕੇ। ਤੇ ਹੈ ਇਕੱਲਾ ਸੀਗਾ ਤੇ ਹੋਰ ਕੋਈ ਹੈ ਨਹੀਂ ਸੀਗਾ, ਤੇ ਓਨਾ ਮਜ਼ਾ ਨਹੀਂ ਆਇਆ ਜਿੰਨਾ ਆਉਣਾ ਚਾਹੀਦਾ ਸੀਗਾ, ਕਿਉਂਕਿ ਜੇ ਨਾਲ ਜਨਤਾ ਹੋਰ ਹੋਵੇ ਫੇਰ ਮਜ਼ਾ ਜ਼ਿਆਦਾ ਆਉਂਦਾ। ਇੱਧਰ ਹਰਗੁਣ ਵੀ ਕਹਿੰਦੇ ਝੂਟੇ ਲੈਣ ਲੱਗਾ ਹੋਇਆ ਬਈ। ਹਰਗੁਣ, ਹੋ ਗਿਆ ਕੰਪਲੀਟ? ਮੈਂ ਵੀ ਲੈ ਆਇਆ, ਆ ਜਾ। ਚਲੋ ਜੀ, ਟਾਈਮ ਓਵਰ। ਐਦਾਂ ਹੁੰਦੀਆਂ ਜੀ ਸੁੱਖਣਾ ਪੂਰੀਆਂ ਜਿਨ੍ਹਾਂ ਦੇ ਮਨ ਦੀ ਸ਼ਰਧਾ। ਹਾਂਜੀ ਦੋਸਤੋ, ਮੇਲੇ ਵਿੱਚ ਘੁੰਮਦਿਆਂ ਘੁੰਮਦਿਆਂ ਟੱਕਰ ਗਿਆ ਯਾਰ ਆਪਣਾ ਅੰਮ੍ਰਿਤ। ਕਿੱਦਾਂ?
ਵਧੀਆ ਮਹਾਰਾਜ, ਤੁਸੀਂ ਸੁਣਾਓ?
ਹੈਂ?
ਤੁਸੀਂ ਸੁਣਾਓ? ਹੋਰ ਠੀਕ, ਵਧੀਆ ਜੀ।
ਕਿੱਦਾਂ ਵੇ? ਕਿੱਦਾਂ ਦਾ ਆਇਆ ਇੱਥੇ?
ਇੱਥੇ ਆਪਾਂ ਆਏ ਹੋਏ ਆ ਪਰਸੋਂ ਦੇ ਮੇਲੇ ਦੇ, ਮੇਲੇ ਦੇ, ਹਾਂਜੀ, ਮੇਲੇ ਦੇ ਅੰਦਰ।
ਪਰਸੋਂ ਦਾ ਮੇਲੇ ਹੈ? ਮੇਲੇ ਦੇ ਆਇਆ।
ਹਾਂ, ਵਧੀਆ, ਓਕੇ, ਇੱਕ ਨੰਬਰ।
ਕਿੱਦਾਂ ਰਿਹਾ ਕੰਮ? ਵਧੀਆ।
ਹਾਂ,
ਆਪਣੇ ਲਈ ਲਾਈ ਹੋਈ ਆ ਜੀ ਫਾਸਟ ਫੂਡ ਦੀ ਗੱਡੀ ਇੱਥੇ, ਤੇ ਫਲੇਵਰ ਔਨ ਵੀਲਸ। ਉਹ ਕਾਰੀਗਰ ਆ। ਹੈਲੋ, ਕਿੱਦਾਂ? ਠੀਕ ਆ। ਤੇ ਸ਼ੇਖੂਪੁਰੇ ਜੋ ਗੇਟ ਤੋਂ ਐਂਟਰ ਕਰੋਗੇ ਜੀ, ਰਸਤੇ 'ਚ ਆਉਂਦੀਆਂ ਤੁਹਾਨੂੰ ਗੱਡੀ ਮਿਲ ਜੂਗੀ। ਛੋਟਾ ਹਾਥੀ ਤਿਆਰ ਕਰਾਇਆ, ਉੱਤੇ ਸਿੱਧੂ ਮੂਸੇ ਵਾਲੇ ਦੀ ਫੋਟੋ ਲੱਗੀ ਹੋਈ ਆ। ਹੋਰ ਫੇ ਕੰਮ ਕਾਰ ਕਿੱਦਾਂ ਰਿਹਾ?
ਵਧੀਆ, ਤੁਸੀਂ ਸੁਣਾਓ? ਬਹੁਤ ਵਧੀਆ, ਇੱਕ ਨੰਬਰ ਵੀਰੇ।
ਵਧੀਆ ਰਿਹਾ।
ਹਾਂ, ਔਰ ਆਜੋ ਸਾਰੇ ਭਰਾ ਆਇਆ ਕਰਨ ਸਾਡੇ ਕੋਲ।
ਤੇ ਸੰਗਤ ਕਿੰਨੀ ਕੀ ਹੈ?
ਕਪੂਰਥਲੇ ਗੱਡੀ ਲਾਈ ਦੀ ਆਪਾਂ ਮਾਲ ਰੋਡ ਇੱਕ ਐਲ ਸਕੂਲ।
ਉੱਥੇ ਤੈਨੂੰ ਮਿਲਾਂਗੇ ਕਿਸੇ ਦਿਨ ਫੇਰ, ਠੀਕ ਆ।
ਓਕੇ ਓਕੇ, ਹਾਂਜੀ,
ਤੇ ਅੱਜ ਮੈਂ ਕਿਹਾ ਬੰਦਿਆਂ ਨੂੰ ਆਪਣਿਆਂ ਨੂੰ ਦਿਖਾ ਦਈਏ ਆਉਣ ਵਾਲਿਆਂ ਨੂੰ।
ਜ਼ਰੂਰ ਜ਼ਰੂਰ ਮਹਾਰਾਜ।
ਆਹ ਚਿਹਰਾ ਯਾਦ ਰੱਖਿਓ ਤੇ ਗੱਡੀ ਦਾ ਰੰਗ ਯਾਦ ਰੱਖਿਓ। ਤੇ ਉੱਤੇ ਮੂਸੇ ਵਾਲੇ ਦੀ ਫੋਟੋ ਲੱਗੀ ਹੋਈ ਆ ਮੇਨ। ਮੁੰਡਾ ਖੁਸ਼ ਆ ਜੀ ਪੂਰਾ ਮੇਲੇ ਤੇ ਆ ਗਏ ਹੈ। ਤੇ ਮਿਲਦੇ ਆ ਆਪਾਂ ਹੈ, ਤੇ ਫੇਰ ਤਾਂ ਨਾ ਸ਼ਹਿਰ ਟੱਕਰੇ ਕਰਦੇ ਆ, ਉਦੋਂ ਤੇਰੀਆਂ ਰੀਲਾਂ ਬਣਾ ਕੇ ਪਾਉਣੇ ਚੰਗੀ ਤਰ੍ਹਾਂ। ਚੱਲ ਠੀਕ ਆ, ਹੁਣ ਖਿਲਾਉਣ ਪਲਾਉਣ ਦੀ ਜਿੱਦ ਨਾ ਕਰੀ।
ਓਕੇ ਜੀ। ਨਹੀਂ ਨਹੀਂ, ਕੋਈ ਨਹੀਂ, ਆਓ ਜਦੋਂ ਮਰਜ਼ੀ ਮਾਲਕ, welcome.
ਚੱਲ ਠੀਕ ਆ, ਮਿਲਦੇ ਆ। ਓਕੇ ਬਾਈ।
ਹਾਂਜੀ ਦੋਸਤੋ, ਆ ਗਿਆ ਸੀ ਮੇਲਾ ਦੇਖ ਕੇ ਘਰੇ ਤੇ ਟਾਈਮ ਵੀ ਲੇਟ ਕਾਫੀ ਪਹੁੰਚੇ ਆ, 10:30 ਦਾ ਸਮਾਂ ਹੋ ਗਿਆ। ਤੇ ਪੂਰਾ ਵਲੌਗ ਤੁਸੀਂ ਦੇਖਿਆ ਤੇ ਦੇਖ ਕੇ ਦੱਸਿਓ ਤੇ ਕਿਵੇਂ ਦਾ ਵਲੌਗ ਲੱਗਾ ਤੁਹਾਨੂੰ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਨਵੀਂ ਜਗ੍ਹਾ, ਨਵੀਂ ਥਾਂ, ਨਵੇਂ ਟੌਪਿਕ ਦੇ ਨਾਲ। ਤੇ ਸਪੈਸ਼ਲੀ ਜਿਹੜੇ ਬੱਚੇ ਸੀ ਮੇਰੇ ਨਾਲ ਜੈਕਾਰੇ ਲਾਉਂਦੇ ਸੀ ਮੇਲੇ ਦੇ ਵਿੱਚ, ਤੇ ਕਮੈਂਟ ਕਰਕੇ ਤੁਸੀਂ ਵੀ ਜ਼ਰੂਰ ਬੱਚਿਓ ਦੱਸਿਓ ਤੁਹਾਨੂੰ ਕਿਵੇਂ ਲੱਗਾ, ਠੀਕ ਆ ਜੀ। ਤੇ ਨਾਲੇ ਆਪਣੇ ਸ਼ਹਿਰ ਦਾ ਜਾਂ ਪਿੰਡ ਦਾ ਨਾਮ ਜ਼ਰੂਰ ਦੱਸਣਾ, ਕਿੱਥੋਂ ਸੀਗੇ ਤੁਸੀਂ, ਇਹ ਸ਼ਹਿਰ ਤੋਂ ਹੀ ਜਾਂ ਕਿਸੇ ਪਿੰਡ ਤੋਂ। ਧੰਨਵਾਦ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।